ਪੰਜਾਬ ਦਾ ਗੰਧਲਾ ਹੋ ਰਿਹਾ ਧਰਤੀ ਹੇਠਲਾ ਪਾਣੀ ਖਤਰੇ ਦੀ ਘੰਟੀ ਹੈ। ਮਾਝਾ, ਮਾਲਵਾ ਅਤੇ ਦੁਆਬਾ ਖੇਤਰ ਦੇ ਪਾਣੀ ਵਿੱਚ ਧਾਤਾਂ ਰਲਣ ਕਾਰਨ ਇਹ ਪੀਣਯੋਗ ਨਹੀਂ ਰਹਿ ਰਿਹਾ। ਜਿੱਥੇ ਮਾਝਾ ਖੇਤਰ ਦੇ ਧਰਤੀ ਹੇਠਲੇ ਪਾਣੀ ਵਿੱਚ ਅਰਸੈਨਿਕ ਹੈ, ਉੱਥੇ ਦੁਆਬਾ ਤੇ ਮਾਲਵਾ ਦੇ ਪਾਣੀ ਵਿੱਚ ਸਲੇਨੀਅਮ ਅਤੇ ਯੂਰੇਨੀਅਮ ਦੇ ਵਧੇਰੇ ਤੱਤ ਮਿਲ ਰਹੇ ਹਨ। ਆਰਸੈਨਿਕ ਨਾਲ ਗੰਧਲੇ ਹੋਏ ਪਾਣੀ ਦੀ ਮਾਰ ਹੇਠ ਆਏ ਜ਼ਿਲ੍ਹਿਆਂ ਵਿੱਚ ਅੰਮ੍ਰਿਤਸਰ ਪਹਿਲੇ ਸਥਾਨ ਤੇ ਹੈ, ਜਿੱਥੇ ਧਰਤੀ ਹੇਠਲਾ ਪਾਣੀ ਪੀਣਯੋਗ ਨਹੀਂ ਰਿਹਾ ਤੇ ਜਿਸ ਨਾਲ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਗੁਰੂ ਨਗਰੀ ਵਾਸੀਆਂ ਨੂੰ ਭਿਆਨਕ ਬਿਮਾਰੀਆਂ ਤੋਂ ਬਚਾਉਣ ਲਈ ਭੁਪਿੰਦਰ ਸਿੰਘ ਰਾਜੂ ਵੱਲੋਂ ਜਾਪਾਨੀ ਤਕਨੀਕ ਦੀ ਤਰਜ਼ ਤੇ ਆਧੁਨਿਕ ਮਸ਼ੀਨਾਂ ਦੁਆਰਾ ਤਿਆਰ ਕੀਤਾ ਪਾਣੀ D9 ਐਲਕਲਾਈਨ ਵਾਟਰ ਲੋਕਾਂ ਦੇ ਘਰ ਘਰ ਪਹੁੰਚਾਉਣ ਲਈ ਸਰਬ ਐਲਕਲਾਈਨ ਵਾਟਰ ਏਜੰਸੀ ਤਰਨਤਾਰਨ ਰੋਡ ਨਜ਼ਦੀਕ ਬੀਬੀ ਕੌਲਾਂ ਭਲਾਈ ਕੇਂਦਰ ਵਿਖੇ ਖੋਲ੍ਹੀ ਗਈ ਹੈ, ਜਿਸ ਦਾ ਉਦਘਾਟਨ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਟਰੱਸਟ ਵਾਲੇ ਅਤੇ ਕੰਪਨੀ ਦੇ ਸੀਈਓ ਹਰਭਜਨ ਸਿੰਘ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਭਾਈ ਸਾਹਿਬ ਅਤੇ ਸੀਈਓ ਹਰਭਜਨ ਸਿੰਘ ਨੇ ਕਿਹਾ ਕਿ ਅੱਜ ਧਰਤੀ ਹੇਠਲਾ ਪਾਣੀ ਪੀਣਯੋਗ ਨਹੀਂ ਰਿਹਾ, ਜਿਸ ਕਾਰਨ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਤੇ ਭਾਰਤ ਅੰਦਰ ਜੋ ਪੀਣਯੋਗ ਪਾਣੀ ਕੰਪਨੀਆਂ ਵੱਲੋਂ ਤਿਆਰ ਕਰਕੇ ਮਾਰਕੀਟ ਵਿੱਚ ਭੇਜਿਆ ਜਾਂਦਾ ਹੈ, ਉਹ ਹਰ ਵਿਅਕਤੀ ਦੀ ਪਹੁੰਚ ਤੋਂ ਬਾਹਰ ਹੈ। ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਤੇ ਉਹਨਾਂ ਦੇ ਬਜਟ ਵਿੱਚ ਆਉਣ ਵਾਲਾ ਐਲਕਲਾਈਨ ਵਾਟਰ ਗੁਰੂ ਨਗਰੀ ਵਾਸੀਆਂ ਦੇ ਘਰ ਘਰ ਪਹੁੰਚਾਉਣ ਲਈ ਅੱਜ ਭੁਪਿੰਦਰ ਸਿੰਘ ਰਾਜੂ ਵੱਲੋਂ ਪਹਿਲਕਦਮੀ ਕਰਦੇ ਹੋਏ ਸਰਬ ਐਲਕਲਾਈਨ ਵਾਟਰ ਏਜੰਸੀ ਦਾ ਉਦਘਾਟਨ ਕੀਤਾ ਗਿਆ ਹੈ। ਇਹ ਪਾਣੀ cancer, blood pressure, fatty liver, sugar, ਫੇਫੜੇ, ਗੁਰਦੇ, ਖੂਨ ਗਾੜ੍ਹਾ, ਹੱਡੀਆਂ ਕਮਜ਼ੋਰ, ਖਾਧਾ ਪੀਤਾ ਨਾ ਪਚਣਾ, ਥਾਇਰਾਇਡ, ਦਿਲ ਦੇ ਰੋਗਾਂ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਰੋਕਣ ਵਿੱਚ ਸਹਾਈ ਹੋਵੇਗਾ। ਇਸ ਮੌਕੇ ਫਤਿਹ ਸਿੰਘ, ਸ਼ਿਵਾ ਸਿੰਘ ਠਾਕੁਰ, ਸ਼ਵੇਤਾ ਠਾਕੁਰ, market director GM Parvinder Singh, Yamunanagar, Praveen Sagar, north zonal head madam Santosh, India marketing head Sanjay Walia ਅਤੇ ਟੀਮ, ਗੁਰਮੇਜ ਸਿੰਘ ਸੰਗਰੂਰ, ਜਸਪਾਲ ਸਿੰਘ ਨਕੋਦਰ ਅਤੇ ਟ੍ਰੇਨਿੰਗ ਸਟਾਫ ਤੋਂ ਇਲਾਵਾ ਭੁਪਿੰਦਰ ਸਿੰਘ ਰਾਜੂ ਦੇ ਮਾਤਾ ਜੀ ਸੁਰਜੀਤ ਕੌਰ, ਹਰਬੰਸ ਸਿੰਘ ਬੇਦੀ, ਜਸਵੰਤ ਸਿੰਘ ਬਾਵਾ, ਜਗਜੀਤ ਸਿੰਘ ਰੰਧਾਵਾ, ਅਰਵਿੰਦਰ ਸਿੰਘ ਪੱਟੀ, ਰਵੀ ਸ਼ੇਰ ਸਿੰਘ ਖਾਲਸਾ, ਅਜੀਤ ਸਿੰਘ ਆਦਿ ਹਾਜ਼ਰ ਸਨ।
ਸਾਰਿਆਂ ਨੂੰ ਬਹੁਤ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਸਾਰੀ ਪ੍ਰੈਸ ਦਾ, ਮੀਡੀਆ ਦਾ ਧੰਨਵਾਦ ਹੈ, ਤੁਹਾਡਾ ਬਹੁਤ ਵੱਡਾ ਰੋਲ ਹੈ ਕਿਸੇ ਇੱਕ ਚੀਜ਼ ਨੂੰ ਲੱਖਾਂ ਤੱਕ ਪਹੁੰਚਾਉਣ ਦਾ। ਆਪ ਜੀ ਦਾ ਸਮਾਂ ਕੱਢ ਕੇ ਸਾਡੇ ਵੀਰ ਭੁਪਿੰਦਰ ਸਿੰਘ ਰਾਜੂ ਨੂੰ ਨਿਵਾਜਣਾ, ਇਹੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਇੱਥੇ ਸਰਵ ਅਲਕਲਾਈ ਕੰਪਨੀ ਵੱਲੋਂ ਜੋ D9 alkaline water, ਆਹ ਸਾਰੀਆਂ ਸ਼ੀਸ਼ੀਆਂ ਤੁਸੀਂ ਸਾਰੀਆਂ ਵੇਖ ਰਹੇ ਹੋ ਇੱਥੇ, ਇਹ ਅੰਮ੍ਰਿਤਸਰ ਦਾ ਡਿਸਟ੍ਰੀਬਿਊਟਰ ਜਿਹੜਾ ਸਾਰਾ ਬਣਾਇਆ ਗਿਆ ਹੈ ਭੁਪਿੰਦਰ ਸਿੰਘ ਰਾਜੂ ਵੀਰ ਜੀ, ਇਹਨਾਂ ਦੇ ਇਸ ਸ਼ੋਰੂਮ ਨੂੰ। ਔਰ ਪੂਰੀ ਜਾਣਕਾਰੀ ਤੇ ਇਸ ਵਾਟਰ ਦੇ ਜਿਹੜੇ MD ਨੇ ਕੰਪਨੀ ਦੇ, ਉਹ ਦੇਣਗੇ। ਜਿੰਨਾ ਕੁ ਮੈਨੂੰ ਇਹਨਾਂ ਨੇ ਦੱਸਿਆ ਵੀ ਆਪਣਾ ਇਹ ਸਾਰਾ ਜਾਪਾਨੀ ਮਸ਼ੀਨਾਂ ਵਿੱਚੋਂ ਪਾਣੀ ਆਇਆ ਹੈ। ਸਾਰਾ ਇਹਦੇ ਚੋਂ ਜਿੰਨੀ ਸ਼ੁੱਧਤਾ ਲਿਆਈ ਜਾ ਸਕਦੀ ਹੈ ਔਰ ਕਈ ਤਰ੍ਹਾਂ ਦੇ ਸਰੀਰਾਂ ਦੇ ਰੋਗਾਂ ਨੂੰ ਵੀ ਇਹ ਖਤਮ ਕਰਦਾ ਹੈ। ਇਹਦੇ ਸ਼ੁੱਧਤਾ ਕਰਕੇ ਬਹੁਤ ਸਾਰੀਆਂ ਘੱਟ ਬਿਮਾਰੀਆਂ ਲੱਗਦੀਆਂ ਇਹਨੂੰ ਪੀਣ ਦੇ ਨਾਲ, ਜਿਵੇਂ ਇਹਨਾਂ ਨੇ ਦੱਸਿਆ। ਔਰ ਕਾਫੀ ਜਗ੍ਹਾ ਇਹਨਾਂ ਦੀਆਂ ਫੈਕਟਰੀਆਂ ਨੇ। ਆਪ ਜੀ ਨੂੰ ਬਹੁਤਾ ਟਾਈਮ ਨਹੀਂ ਲੰਬਾ, ਇੱਕ ਅੱਧਾ ਮਿੰਟ, 1.5 ਮਿੰਟ ਜਾਣਕਾਰੀ ਵੀ ਦੇਣਗੇ। ਤੇ ਇਹ ਚੀਜ਼ ਘਰ ਘਰ ਤੱਕ ਪਹੁੰਚੇ, ਹਰ ਜਗ੍ਹਾ ਪਹੁੰਚੇ। ਤੇ ਸਾਡੇ ਵੀ ਇੱਕ ਦੋ ਸੱਜਣਾਂ ਨੇ ਇਹਨੂੰ ਵਰਤਣਾ ਹੈ, ਵਰਤਿਆ ਕਾਫੀ। ਉਸ ਦਿਨ ਦਾ ਉਹਨਾਂ ਨੂੰ ਅੰਦਰ ਦੇ ਜਿਹੜੇ ਕੁਝ ਤਕਲੀਫਾਂ ਸੀ, ਉਹ ਵੀ ਆਰਾਮ ਹੈ। ਪਾਣੀ ਬਹੁਤ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗੁਰੂ ਨਾਨਕ ਸਾਹਿਬ ਨੇ ਆਪ ਆਖਿਆ, "ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।" ਪਾਣੀ ਨੂੰ ਪਿਤਾ ਕਿਹਾ ਵੀ ਇਹਨੂੰ ਵਾਤਾਵਰਨ ਨੂੰ ਵੱਧ ਤੋਂ ਵੱਧ ਸ਼ੁੱਧ ਰੱਖਿਆ ਜਾਵੇ ਤੇ ਸ਼ੁੱਧਤਾ ਦੀ ਸਾਰੀ ਚੀਜ਼ ਨੂੰ ਇਹ ਲਿਆ ਰਹੇ ਨੇ ਮਾਰਕੀਟ ਦੇ ਵਿੱਚ। ਅੱਜ ਇਹਦੇ ਡਿਸਟ੍ਰੀਬਿਊਟਰ ਭੁਪਿੰਦਰ ਸਿੰਘ ਰਾਜੂ ਵੀਰ ਜੀ ਦੇ ਦਫ਼ਤਰ ਦਾ ਮਹੂਰਤ ਹੋਇਆ ਹੈ, ਸ਼ੋਰੂਮ ਦਾ। ਸਾਰਾ ਇੱਥੋਂ ਅੰਮ੍ਰਿਤਸਰ ਨੂੰ ਸਪਲਾਈ ਹੋਇਆ ਕਰੇਗਾ। ਵਧਾਈ ਦਿੰਦਾ ਦਾਸ, ਮੀਡੀਆ ਨੂੰ ਵੀ ਵਧਾਈ ਦਿੰਦਾ ਹੈ, ਇਹਨਾਂ ਨੂੰ ਵੀ ਵਧਾਈ ਦਿੰਦਾ ਹੈ, ਫਤਿਹ ਸਿੰਘ ਨੂੰ ਵੀ, MD ਸਾਹਿਬ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਧਾਈ ਦੇਣਾ ਚਾਹੂੰਗਾ ਕਿ ਸਾਡੇ ਬਾਬਾ ਜੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਦੇ ਮੁਖਾਰਬਿੰਦ ਤੋਂ ਜਿਹੜੇ ਆਪਾਂ ਸ਼ਬਦ ਸੁਣ ਰਹੇ ਸੀਗੇ, ਉਹਨਾਂ ਦੇ ਕਰ ਕਮਲਾਂ ਦੇ ਨਾਲ ਅੱਜ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ D9 ਐਲਕਾਲਾਈਨ ਵਾਟਰ ਦਾ ਅਸੀਂ ਡਿਸਟ੍ਰੀਬਿਊਟਰਸ਼ਿਪ ਦਾ ਉਦਘਾਟਨ ਕੀਤਾ ਹੈ। ਔਰ ਇਹਦੇ ਵਿੱਚ ਸਾਡੇ ਵੱਡੇ ਵੀਰ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਰਾਜੂ ਜੀ, ਜਿਨ੍ਹਾਂ ਦਾ ਬਹੁਤ ਵੱਡਾ ਤੇ ਬਹੁਤ ਅਹਿਮ ਯੋਗਦਾਨ ਹੈ, ਔਰ ਉਹਨਾਂ ਤੱਕ ਇਹ ਗੱਲਬਾਤ ਪਹੁੰਚਾਉਣ ਲਈ ਕਿ ਆਪਣੇ ਭਾਰਤ ਦੇ ਵਿੱਚ ਅੱਜ ਜਿਸ ਤਰ੍ਹਾਂ ਦਾ ਪਾਣੀ ਆਪਾਂ ਨੂੰ ਮਿਲ ਰਿਹਾ ਹੈ, ਉਸ ਪਾਣੀ ਦੇ ਨਾਲ ਆਪਣੇ ਦੇਸ਼ ਦੇ ਵਿੱਚ ਬਿਮਾਰੀਆਂ ਬਹੁਤ ਹੱਦ ਤੱਕ ਵੱਧ ਰਹੀਆਂ ਨੇ। ਸੋ ਫਤਿਹ ਸਿੰਘ ਜੀ ਮਾਛੀਵਾੜਾ ਤੋਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਅੱਜ ਅੰਮ੍ਰਿਤਸਰ ਦੀ ਧਰਤੀ ਤੇ D9 ਐਲਕਾਲਾਈਨ ਵਾਟਰ ਜਿਹੜਾ ਹੈਗਾ ਹੈ, ਉਹਦਾ ਉਦਘਾਟਨ ਕੀਤਾ ਜਾਏ।
ਔਰ ਅਸੀਂ ਪੂਰੇ ਭਾਰਤ ਦੇ ਵਿੱਚ ਇਸ ਪਾਣੀ ਨੂੰ ਸਪਲਾਈ ਕਰ ਰਹੇ ਹਾਂ ਔਰ ਬਹੁਤ ਸਾਡੇ ਡਿਸਟ੍ਰੀਬਿਊਟਰ ਜਿਹੜੇ ਹੈ ਇਸ ਵਕਤ ਜਿਹੜੇ ਹਰਿਆਣਾ, ਪੰਜਾਬ, ਯੂਪੀ, ਦਿੱਲੀ ਦੇ ਵਿੱਚ, ਹਿਮਾਚਲ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਇਸ ਪਾਣੀ ਨੂੰ ਘਰ ਘਰ ਦੇ ਵਿੱਚ ਸਪਲਾਈ ਕਰ ਰਹੇ ਨੇ।
ਤੋਂ ਬਚਾਉਣ ਲਈ ਭੁਪਿੰਦਰ ਸਿੰਘ ਰਾਜੂ ਵੱਲੋਂ ਜਾਪਾਨੀ ਤਕਨੀਕ ਦੀ ਤਰਜ਼ ਤੇ ਆਧੁਨਿਕ ਮਸ਼ੀਨਾਂ ਦੁਆਰਾ।
ਬਹੁਤ ਸਾਰੇ ਸ਼ੋਰੂਮ, ਬਹੁਤ ਸਾਰੇ ਹੋਟਲ, ਰੈਸਟੋਰੈਂਟ ਦੇ ਉੱਤੇ ਪਾਣੀ ਮਿਲ ਰਿਹਾ ਹੈ ਔਰ ਲੋਕ ਇਸ ਪਾਣੀ ਨੂੰ ਪੀ ਕਰਕੇ ਬੜਾ ਆਪਣੇ ਆਪ ਨੂੰ ਸਵਸਥ ਫੀਲ ਕਰ ਰਹੇ ਨੇ, ਅੱਛਾ ਫੀਲ ਕਰ ਰਹੇ ਨੇ। ਸੋ ਸਾਡੀ ਮੁਹਿੰਮ ਹੈ ਕਿ ਦੇਸ਼ ਦੇ ਵਿੱਚੋਂ ਬਿਮਾਰੀ ਨੂੰ ਘਟਾਇਆ ਜਾਏ ਔਰ ਅੱਛਾ ਪਾਣੀ ਹਰ ਇੱਕ ਤੱਕ ਇਸ ਨੂੰ ਪਾਣੀ ਨੂੰ ਪਹੁੰਚਾਇਆ ਜਾਏ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਾਣੀ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਪਾਣੀ ਦੇ ਵਿੱਚ ਕਈ ਕੈਟਾਗਰੀਆਂ ਨੇ। ਪਾਣੀ ਪਿਊਰੀਫਾਈਡ ਪਾਣੀ ਵੀ ਹੁੰਦਾ ਹੈ, ਮਿਨਰਲ ਵਾਟਰ ਵੀ ਹੁੰਦਾ ਹੈ ਔਰ ਸਪਰਿੰਗ ਵਾਟਰ ਵੀ ਹੁੰਦਾ ਹੈ। ਉਹਨਾਂ ਸਾਰਿਆਂ ਦੀ ਕੋਸਟ ਜਿਹੜੀ ਹੈ ਉਹ ਮਾਰਕੀਟ ਦੇ ਰੇਟ ਦੇ ਵਿੱਚ 20 ਰੁਪਏ, 25 ਰੁਪਏ, 30 ਰੁਪਏ ਲੀਟਰ ਦੀ ਬੋਤਲ ਮਿਲਦੀ ਹੈ। ਪਰ ਅਸੀਂ ਇਸ ਪਾਣੀ ਨੂੰ ਘਰ ਘਰ ਵਿੱਚ ਪਹੁੰਚਾਉਣ ਦਾ ਇੱਕ ਜਰੀਆ ਆਪਣੇ 20 ਲੀਟਰ ਦਾ ਜਾਰ ਰੱਖਿਆ ਹੈ, ਜਿਸ ਦੇ ਰਾਹੀਂ ਇਹ ਅਸੀਂ ਘਰ ਘਰ ਦੇ ਵਿੱਚ ਸਿਰਫ ਔਰ ਸਿਰਫ 10 ਰੁਪਏ ਲੀਟਰ ਦੇ ਵਿੱਚ ਇਹ ਪਾਣੀ ਨੂੰ ਪਹੁੰਚਾ ਰਹੇ ਹਾਂ। ਪਰ ਜਦੋਂ ਇਹ ਕਮਰਸ਼ੀਅਲ ਯੂਜ਼ ਵਿੱਚ ਆ ਜਾਂਦਾ ਹੈ ਤਾਂ ਐਲਕਾਲਾਈਨ ਵਾਟਰ ਪੂਰੇ ਇੰਡੀਆ ਦੇ ਵਿੱਚ ਜਾਂ ਪੂਰੀ ਕੰਟਰੀਆਂ ਦੇ ਵਿੱਚ ਵੀ ਆਪਾਂ ਦੇਖੀਏ ਤਾਂ 100 ਰੁਪਏ, 150, 200, 300 ਰੁਪਏ ਲੀਟਰ ਤੋਂ ਸਟਾਰਟ ਹੀ ਹੁੰਦਾ ਹੈ। ਪਰ ਉੱਥੇ ਹੀ ਆਪਣਾ ਪਾਣੀ ਡਿਸਟ੍ਰੀਬਿਊਟਰ ਤੋਂ ਲੈ ਕਰਕੇ ਹੋਟਲ ਤੱਕ ਔਰ ਹੋਟਲ ਤੋਂ ਲੈ ਕੇ ਕਸਟਮਰ ਤੱਕ ਸਿਰਫ ਔਰ ਸਿਰਫ 80 ਰੁਪਏ ਤੱਕ ਦੀ ਇਹਦੀ ਲਾਗਤ ਜਿਹੜੀ ਹੈ ਰੱਖੀ ਗਈ ਹੈ।
ਦਾ ਨਾਂ ਜੀ ਭੁਪਿੰਦਰ ਸਿੰਘ ਰਾਜੂ, ਜੋ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਰਬ ਅਲਕਲਾਈਨ ਵਾਟਰ ਸਪਲਾਈ ਇਹ ਕੰਪਨੀ ਦਾ ਡਿਸਟ੍ਰੀਬਿਊਟਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀਆਂ ਅਸੀਸਾਂ ਸਦਕਾ ਅਤੇ MD ਸਾਹਿਬ ਦੇ ਸਹਿਯੋਗ ਦੇ ਨਾਲ ਇਹ ਇੱਥੇ ਡਿਸਟ੍ਰੀਬਿਊਟਰਸ਼ਿਪ ਜਿਹੜੀ ਆ ਖੋਲ੍ਹੀ ਗਈ ਹੈ ਤੇ ਦਾਸ ਨੂੰ ਇਹਦੀ ਸੇਵਾ ਮਿਲੀ ਆ। ਕਹਿੰਦੇ ਹਾਥੀ ਕੇ ਪਾਉ ਮੈਂ ਸਭ ਕਾ ਪਾਉ, ਜਿੱਥੇ ਭਾਈ ਸਾਹਿਬ ਨੇ ਇੰਨਾ ਕੁਝ ਕਹਿ ਦਿੱਤਾ, MD ਸਾਹਿਬ ਨੇ ਸਭ ਕੁਝ ਕਹਿ ਦਿੱਤਾ ਵਾ। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਸ ਪਾਣੀ ਤੇ ਤਕਰੀਬਨ ਕੋਈ 2-2.5 ਮਹੀਨੇ ਘੋਖ ਕੀਤੀ ਗਈ ਆ MD ਸਾਹਿਬ ਨਾਲ, ਫਤਿਹ ਸਿੰਘ ਜੀ ਹੋਰਾਂ ਨਾਲ, ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਨਗਰੀ ਦੇ ਵਿੱਚ ਜਿੰਨੇ ਵੀ ਲੋਕ ਵਸ ਰਹੇ ਨੇ ਉਹਨਾਂ ਨੂੰ ਚੰਗਾ, ਸ਼ੁੱਧ ਤੇ ਇੱਕ ਚੰਗੀ ਚੀਜ਼ ਜਿਹੜੀ ਆ ਦਿੱਤੀ ਜਾਵੇ, ਜਿਹਦੇ ਵਿੱਚ ਤਕਰੀਬਨ 2-2.5 ਮਹੀਨੇ ਦੀ ਇਸ ਸਾਰੀ ਰਿਸਰਚ ਦੇ ਨਾਲ ਇਸ ਪਾਣੀ ਦੇ ਹਰ ਇੱਕ ਸੈਂਪਲ ਵੀ ਚੈੱਕ ਕੀਤੇ ਗਏ ਆ। ਸਾਰੀਆਂ ਚੀਜ਼ਾਂ ਨੂੰ ਚੈੱਕ ਕਰਕੇ ਅੱਜ ਇਹ MD ਸਾਹਿਬ ਤੇ ਚਲੋ ਭਾਈ ਸਾਹਿਬ ਹੋਰਾਂ ਦੀ ਕਿਰਪਾ ਦੇ ਨਾਲ ਇਹ ਅੱਜ 31 ਜੁਲਾਈ ਨੂੰ ਇਹਦੀ ਜਿਹੜੀ ਆ ਆਰੰਭਤਾ ਕੀਤੀ ਗਈ ਆ। ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ, ਭਾਈ ਸਾਹਿਬ ਹੋਰਾਂ ਦਾ ਬਹੁਤ ਧੰਨਵਾਦ, MD ਸਾਹਿਬ ਦਾ ਬਹੁਤ ਧੰਨਵਾਦ। ਜਿਹੜਾ ਵੀ ਕੋਈ ਇੱਥੇ ਅਪਰੋਚ ਕਰਨਾ ਚਾਹੁੰਦਾ ਵਾ, ਤਕਰੀਬਨ ਵੈਸੇ ਤੇ ਸਾਰੇ ਮੋਬਾਈਲ ਨੰਬਰ ਵੀ ਦੇ ਰਹੇ ਆ, ਨਹੀਂ ਤੇ ਇੱਥੋਂ ਦਾ ਜਿਹੜਾ ਐਡਰੈਸ ਹੈਗਾ ਵਾ ਤਰਨਤਾਰਨ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ, ਨਜ਼ਦੀਕ ਭੂਰੀ ਵਾਲਾ ਡੇਰਾ। 98765 25807, 78891 85848।